ਤਾਰ ਹੋਏ ਜਨਮ ਸੁਹੇਲਾ, ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। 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 ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਪੀਵੋ ਪਾਹੁਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਬੜੇ ਪ੍ਰੇਮ ਦੇ ਨਾਲ ਜੋ ਲੰਗਰ ਪ੍ਰਬੰਧਕਾਂ ਵੱਲੋਂ ਛਕਾਇਆ ਜਾ ਰਿਹਾ, ਬੜੇ ਪ੍ਰੇਮ ਨਾਲ ਛਕਣ ਦੀ ਕਿਰਪਾਲਤਾ ਕਰੋ ਜੀ। ਔਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਗੁਰਪੁਰਬ ਅਸੀਂ ਤਿੰਨ ਸੌ ਅਠਵੰਜਵਾਂ ਜਨਮ ਦਿਹਾੜਾ ਮਨਾ ਰਹੇ ਹਾਂ, ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਸੰਗਤ ਵਧਾਈ ਦੀ ਪਾਤਰ ਹੈ। ਔਰ ਇੱਥੇ ਹੀ ਵਸ ਨਹੀਂ, ਸਾਨੂੰ ਜੋ ਉਹਨਾਂ ਨੇ ਹੁਕਮਨਾਮੇ ਬਖਸ਼ੇ ਹੈ, ਬਵੰਜਾ ਹੁਕਮਨਾਮੇ ਸਾਨੂੰ ਬਖਸ਼ੇ ਹੈ, ਜੇ ਜ਼ਿਆਦਾ ਨਹੀਂ ਤੇ ਪੰਜਾਂ ਚਾਰਾਂ ਦੇ ਚੱਲਣ ਦੀ ਤਾਂ ਸਾਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਨਸ਼ਿਆਂ ਤੋਂ ਰਹਿਤ ਸਾਨੂੰ ਰਹਿਤ ਉਹਨਾਂ ਨੇ ਬਖਸ਼ੀ ਹੈ, ਸਾਨੂੰ ਹੁਕਮ ਦਿੱਤਾ ਸੋ ਉਹਨੂੰ ਵੀ ਸਾਨੂੰ ਜਿਹੜਾ ਹੈਗਾ ਆ ਕੋਸ਼ਿਸ਼ ਕਰਨੀ ਚਾਹੀਦੀ ਵੀ ਅਸੀਂ ਨਸ਼ਿਆਂ ਤੋਂ ਦੂਰ ਰਹੀਏ। ਇਹ ਜਿਹੜੇ ਅਸੀਂ ਗੁਰਪੁਰਬ ਮਨਾਉਂਦੇ ਆ, ਨਗਰ ਕੀਰਤਨ ਕੱਢਦੇ ਆ, ਉਹਨਾਂ ਦਾ ਅਸਰ ਜਿਹੜਾ ਆ, ਜੇ ਅਸੀਂ ਨਸ਼ਿਆਂ ਨੂੰ ਤਿਆਗੀਏ ਜਾਂ ਜਿਹੜਾ ਨਸ਼ਿਆਂ ਦਾ ਕੰਮ ਕਰਦਾ ਆ ਉਸ ਬੰਦੇ ਦੀ ਨਿਗਾਹ ਰੱਖੀਏ, ਉਹਨੂੰ ਹਟਾਉਣ ਦੀ ਕੋਸ਼ਿਸ਼ ਕਰੀਏ, ਤੇ ਤਾਈਓ ਇਹ ਜਿਹੜੇ ਨਗਰ ਕੀਰਤਨ ਆ ਇਹ ਸਫਲ ਆਪਾਂ ਜਿਹੜੇ ਹੈਗੇ ਸਮਝ ਸਕਦੇ ਆ। ਸੋ ਆਸ ਆ ਕਿ ਆਪਾਂ ਸਾਰੇ ਇਸ ਗੱਲ ਤੇ ਜ਼ਰੂਰ ਪਹਿਰਾ ਦੇਵਾਂਗੇ ਕਿ ਜੋ ਵੀ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਚੱਲਦੀਆਂ ਹਨ ਉਹਨਾਂ ਦੇ ਆਪਾਂ ਖਿਲਾਫ ਖੜੀਏ। ਔਰ ਨੌਜਵਾਨ ਵੀਰ ਜਿਹੜੇ ਹੈਗੇ ਆ ਉਹ ਜ਼ਰੂਰ, ਕਿਉਂਕਿ ਜੋ ਨੌਜਵਾਨ ਹਨ ਉਹ ਸਾਡੀ ਜੋ ਨਵੀਂ ਪੀੜ੍ਹੀ ਹੈ ਉਹਦਾ ਸਰਮਾਇਆ ਹੋਇਆ ਕਰਦੇ ਨੇ। ਸੋ ਯੂਥ ਜਿਹੜਾ, ਮੈਂ ਜ਼ਰੂਰ ਬੇਨਤੀ ਕਰਾਂਗਾ, ਜਿਹੜਾ ਪਿੰਡ ਦਾ ਯੂਥ ਹੈ ਉਹ ਪਿੰਡ ਦੇ ਕੰਮਾਂ ਵਾਸਤੇ, ਜਿਸ ਤਰ੍ਹਾਂ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੇ ਨਿਕਾਸ ਸੰਬੰਧੀ ਔਰ ਹੋਰ ਇਸ ਤਰ੍ਹਾਂ ਦੇ ਬੜੇ ਮਸਲੇ ਖੜੇ ਨੇ, ਮੇਰੇ ਤੋਂ ਗੱਲ ਕਰ ਹੋ ਜਾਂਦੀ ਆ, ਪਰ ਉਹਨਾਂ ਦੇ ਤਿੰਨ ਸੌ ਅਠਵੰਜਵੇਂ ਗੁਰਪੁਰਬ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।